ਮੰਨ ਕੇ ਚਲੋ ਕੋਈ ਦੋ ਤਿੰਨ ਵਜੇ ਤੋਂ ਬਾਅਦ ਜਿਹੜੀ ਮਾਰਨਿੰਗ ਸੀ, ਉਸ ਤੋਂ ਬਾਅਦ ਚੀਜ਼ਾਂ ਕੁਝ ਵਾਪਰੀਆਂ ਨੇ ਹਨਾ, ਜਿਹੜੀਆਂ ਲੱਗਿਆ ਕਿ ਮਹਾਰਾਜ ਵੱਲੋਂ ਜਿਵੇਂ ਦੁਆਵਾਂ ਕੰਮ ਕਰਦੀਆਂ ਨੇ ਨਾ, ਦੁਆ ਦਾ ਅਸਰ ਹੁੰਦਾ ਜਿਵੇਂ, ਸੋ ਉਹ ਅਸਰ ਅਸੀਂ ਪ੍ਰੈਕਟੀਕਲ ਦੇਖ ਰਹੇ ਹਾਂ ਕਿ ਅੱਜ ਡਾਕਟਰ ਸਾਹਿਬ ਜਦੋਂ ਮਿਲੇ ਆ ਸਾਨੂੰ ਤਾਂ ਬੜਾ ਸੋਹਣਾ ਜਾਣੀ ਦੱਸ ਕੇ ਗਏ ਆ ਕਿ
ਆਰਾਮ ਨਾਲ, ਆਰਾਮ ਨਾਲ ਜੀ।
ਕਿ ਚੀਜ਼ਾਂ ਠੀਕ ਹੋ ਰਹੀਆਂ ਨੇ ਉਹਦੀਆਂ ਹਨਾ। ਤੇ ਬਾਕੀ ਤਾਂ ਐਂ ਆ ਬਸ ਤੁਸੀਂ ਵੀ ਸਾਰੇ ਤੁਹਾਨੂੰ ਭਰਾਵਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਕਿ ਬਸ ਅਰਦਾਸ ਲਈ ਬੋਲੋ ਬਸ ਤੁਸੀਂ ਸਾਰੇ ਹਨਾ, ਆਪਣੇ ਟਾਈਟਲ ਵੀ ਜਿਹੜੇ ਦੇਣੇ ਆ ਬਸ ਅਰਦਾਸ ਲਈ ਹਨਾ।
ਨੀਚੇ ਕਰ ਲਓ ਮਾਈਕ ਯਾਰ ਮਾੜੇ ਮਾੜੇ।
ਸਵੇਰੇ ਵੀ ਤੁਸੀਂ ਮੀਡੀਆ ਦੇ ਲਈ ਨਾਰਾਜ਼ਗੀ ਜ਼ਾਹਿਰ ਕੀਤੀ ਸੀ।
ਕੋਈ ਬਸ ਬਹੁਤ ਸਾਰੇ ਸੱਜਣ ਸੀ ਜਿਹੜੇ ਹਨਾ ਉਹ R I P R I P ਲਿਖਣ ਲੱਗ ਗਏ ਸੀ, ਤੇ ਇਹ ਤੁਹਾਨੂੰ ਵੀ ਪਤਾ ਹੀ ਹੈ ਕਿ ਇਹ ਚੰਗੀ ਗੱਲ ਨਹੀਂ ਹੈ। ਇੱਕ ਜਿਉਂਦੇ ਜਾਗਦੇ ਬੰਦੇ ਲਈ ਜਿਹੜਾ ਜ਼ਿੰਦਗੀ ਨਾਲ ਲੜ ਰਿਹਾ ਹੈ, ਤੇ ਉਹਦੀ ਹਿੰਮਤ ਦੇਖੋ ਕਿ ਐਡੇ ਮੇਜਰ ਐਕਸੀਡੈਂਟ ਤੋਂ ਬਾਅਦ ਵੀ ਉਹ ਬੰਦਾ ਸਰਵਾਈਵ ਕਰ ਰਿਹਾ, ਤੇ ਨੋ ਡਾਊਟ ਆਪ ਵੀ ਲੜ ਰਿਹਾ ਔਰ ਨਾਲ ਮਹਾਰਾਜ ਦੀ ਖੇਡ ਹੈ, ਕਿਰਪਾ, ਉਹਦਾ ਇਮਤਿਹਾਨ ਹੈ। ਔਰ ਉਹਦੇ 'ਚ ਸਾਡੀ ਸੰਗਤ ਕਹਿ ਲਓ ਸਾਰੇ ਹਨਾ, ਜਿਹੜੇ ਆਰਟਿਸਟਾਂ ਨੂੰ ਚਾਹਣ ਵਾਲੇ ਸੁਣਨ ਵਾਲੇ ਹੁੰਦੇ, ਉਹਨਾਂ ਦੀਆਂ ਅਰਦਾਸਾਂ, ਕੰਟੀਨਿਊ ਅਰਦਾਸਾਂ। ਬਹੁਤ ਸਾਰੇ ਗੁਰੂ ਘਰਾਂ ਤੋਂ ਕਾਲਾਂ ਆ ਰਹੀਆਂ ਜਿਵੇਂ ਕਿ ਇੱਥੇ ਅਰਦਾਸ ਹੋਈ ਹੈ, ਇੱਥੇ ਅਰਦਾਸ ਹੋਈ ਹੈ, ਕਿਸੇ ਨੇ ਅਖੰਡ ਪਾਠ ਸੁੱਖਿਆ, ਕਿਸੇ ਨੇ ਸਹਿਜ ਪਾਠ ਸੁੱਖਿਆ। ਸੋ ਇੱਕ ਲੋਕ ਗਾਇਕ ਹੋਣ ਦੀ ਗਵਾਹੀ ਭਰਦਾ ਉਹਦਾ ਗਾਣਾ ਤੇ ਉਹਦੀ ਆ ਜਿਹੜੀ ਸਿਚੁਏਸ਼ਨ ਬਣੀ ਹੋਈ ਹੈ ਨਾ। ਸੋ ਸੋ ਬਸ ਤੁਸੀਂ ਵੀ ਸਾਰੇ ਬਸ ਹਨਾ ਬਸ ਆਪਦਾ ਨਿਊਜ਼ ਵੀ ਦਿਓ ਤੇ ਨਾਲ ਨਾਲ, ਕਿਉਂਕਿ ਤੁਸੀਂ ਵੀ ਸਾਰੇ ਚਾਹਣ ਵਾਲੇ ਹੀ ਹੋ ਹਨਾ। ਸਾਡਾ ਇੱਕ ਬਹੁਤ ਗੂੜਾ ਰਿਸ਼ਤਾ ਹੈ ਸਾਡਾ ਸਾਰਿਆਂ ਦਾ, ਆਰਟਿਸਟਾਂ ਦਾ, ਮੀਡੀਆ ਦਾ। ਬਸ ਅਰਦਾਸ ਹੀ ਕਰੋ ਹਨਾ।
ਕਨਵਰ ਗਰੇਵਾਲ ਸਾਹਿਬ, ਤੁਸੀਂ ਕੱਲ ਰਾਤ ਤੋਂ, ਕੱਲ ਦਿਨ ਤੋਂ ਹੀ ਇੱਥੇ ਹੋ, ਤਾਂ ਸਥਿਤੀ ਕੀ ਕਹਿੰਦੀ ਆ ਹੁਣ? ਕੱਲ ਤੋਂ ਬਾਅਦ ਹੁਣ ਕਿੰਨਾ ਕੁ ਫਰਕ ਪਿਆ? ਕਿਹੜੀ ਕਿਹੜੀ ਚੀਜ਼ ਦਾ ਖਾਸ ਮੂਵਮੈਂਟ ਦਾ ਤੁਸੀਂ ਦੇਖਿਆ ਉਸ
ਨਹੀਂ, ਹੁਣ ਹੁਣ ਕਾਫੀ ਚੀਜ਼ਾਂ ਠੀਕ ਆ ਉਹਦੀਆਂ ਬਾਈ। ਜਿਵੇਂ ਹਾਰਟ ਹੈ ਹੁਣ ਸਰਵਾਈਵ ਕਰ ਰਿਹਾ ਹਨਾ, ਹਾਰਟ ਦੀ ਪੋਜੀਸ਼ਨ ਹੁਣ ਗੁੱਡ ਪੋਜੀਸ਼ਨ ਹੈ ਹਾਰਟ ਦੀ ਉਹਦੀ, ਤੇ ਬੀਪੀ ਸੈੱਟ ਹੋਇਆ ਹੁਣ।
ਹੂੰ
ਜਿਵੇਂ ਕੱਲ ਬੀਪੀ ਗੜਬੜ ਸੀ, ਬੀਪੀ ਹਾਈ ਨਹੀਂ ਸੀ ਕੱਲ ਤਾਂ ਬੇਸਿਕਲੀ, ਪਰ ਅੱਜ ਅੱਜ ਉਹਦਾ ਬੀਪੀ ਸਟੇਬਲ ਹੈ ਹੈ ਤੇ ਬਾਕੀ ਹੁਣ ਜੋ ਅੱਜ ਸਵੇਰ ਤੋਂ ਦੇਖ ਰਹੇ ਹਾਂ ਅਸੀਂ ਮਾਰਨਿੰਗ ਤੋਂ, ਮੈਨੂੰ ਲੱਗਦਾ ਛੇ ਘੰਟੇ ਹੋ ਗਏ ਹੁਣ ਉਹ ਬਹੁਤ ਮਾਈਨਰ ਮੈਡੀਸਨ ਤੇ ਸਰਵਾਈਵ ਕਰ ਰਿਹਾ, ਕਿਉਂਕਿ ਕੱਲ ਰਾਤ ਦੇ ਜਿਹੜੇ ਕਾਫੀ ਸਟੀਰੋਇਡ ਸੀ, ਬਹੁਤ ਹਾਰਡ ਮੈਡੀਸਨ ਸੀਗੀਆਂ ਜੋ ਡਾਕਟਰ ਦੱਸਦੇ ਸੀ, ਕਿਉਂਕਿ ਉਦੋਂ ਕਰਨਾ ਪੈਣਾ ਸੀ ਉਹਨਾਂ ਨੂੰ, ਕੋਈ ਆਪਸ਼ਨ ਹੀ ਹੈ ਨਹੀਂ ਸੀ ਹੋਰ।
ਹੂੰ
ਪਰ ਮਹਾਰਾਜ ਦੀ ਕਿਰਪਾ ਹੀ ਹੈ, ਅੱਗੇ ਪਤਾ ਨਹੀਂ ਹਜੇ ਕੀ ਹੋਣਾ, ਰੱਬ ਜਾਣਦਾ। ਪਰ ਜੋ ਪਿਛਲੇ ਪੰਜਾਂ ਛੇ ਘੰਟਿਆਂ ਦੀ ਰਿਪੋਰਟ ਹੈ, ਸਾਨੂੰ ਵੀ ਥੋੜਾ ਚੈਨ ਆਇਆ ਤੇ ਸਾਨੂੰ ਵੀ ਹੁਣ ਉਹ ਦੀਂਦਾ ਹੈ ਤੇ ਕਾਫੀ ਸਹੀ ਹੋ ਰਿਹਾ ਹੁਣ ਉਹਦੇ ਨਾਲ।
ਜੀ।
ਹਾਂਜੀ, ਬਸ ਠੀਕ ਹੈ ਦੋਸਤੋ। ਮੰਨ ਕੇ ਚਲੋ ਕੋਈ ਦੋ ਤਿੰਨ ਵਜੇ ਤੋਂ ਬਾਅਦ ਜਿਹੜੀ ਮਾਰਨਿੰਗ ਸੀ, ਉਸ ਤੋਂ ਬਾਅਦ ਚੀਜ਼ਾਂ ਕੁਝ ਵਾਪਰੀਆਂ ਨੇ ਹਨਾ, ਜਿਹੜੀਆਂ ਲੱਗਿਆ ਕਿ ਮਹਾਰਾਜ ਵੱਲੋਂ ਜਿਵੇਂ ਦੁਆਵਾਂ ਕੰਮ ਕਰਦੀਆਂ ਨੇ ਨਾ, ਦੁਆ ਦਾ ਅਸਰ ਹੁੰਦਾ ਜਿਵੇਂ, ਸੋ ਉਹ ਅਸਰ ਅਸੀਂ ਪ੍ਰੈਕਟੀਕਲ ਦੇਖ ਰਹੇ ਹਾਂ ਕਿ ਅੱਜ ਡਾਕਟਰ ਸਾਹਿਬ ਜਦੋਂ ਮਿਲੇ ਆ ਸਾਨੂੰ ਤਾਂ ਬੜਾ ਸੋਹਣਾ ਜਾਣੀ ਦੱਸ ਕੇ ਗਏ ਆ ਕਿ
ਆਰਾਮ ਨਾਲ, ਆਰਾਮ ਨਾਲ ਜੀ।
ਕਿ ਚੀਜ਼ਾਂ ਠੀਕ ਹੋ ਰਹੀਆਂ ਨੇ ਉਹਦੀਆਂ ਹਨਾ। ਤੇ ਬਾਕੀ ਤਾਂ ਐਂ ਆ ਬਸ ਤੁਸੀਂ ਵੀ ਸਾਰੇ, ਤੁਹਾਨੂੰ ਭਰਾਵਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਕਿ ਬਸ ਅਰਦਾਸ ਲਈ ਬੋਲੋ ਬਸ ਤੁਸੀਂ ਸਾਰੇ ਹਨਾ, ਆਪਣੇ ਟਾਈਟਲ ਵੀ ਜਿਹੜੇ ਦੇਣੇ ਆ, ਬਸ ਅਰਦਾਸ ਲਈ ਹਨਾ।
ਨੀਚੇ ਕਰ ਲਓ ਮਾਈਕ ਯਾਰ ਮਾੜੇ ਮਾੜੇ।
ਸਵੇਰੇ ਵੀ ਤੁਸੀਂ ਮੀਡੀਆ ਦੇ ਲਈ ਨਾਰਾਜ਼ਗੀ ਜ਼ਾਹਿਰ ਕੀਤੀ ਸੀ।
ਕੋਈ ਬਸ ਬਹੁਤ ਸਾਰੇ ਸੱਜਣ ਸੀ ਜਿਹੜੇ ਹਨਾ ਉਹ R I P R I P ਲਿਖਣ ਲੱਗ ਗਏ ਸੀ ਤੇ ਇਹ ਤੁਹਾਨੂੰ ਵੀ ਪਤਾ ਹੀ ਹੈ ਕਿ ਇਹ ਚੰਗੀ ਗੱਲ ਨਹੀਂ ਹੈ। ਇੱਕ ਜਿਉਂਦੇ ਜਾਗਦੇ ਬੰਦੇ ਲਈ ਜਿਹੜਾ ਜ਼ਿੰਦਗੀ ਨਾਲ ਲੜ ਰਿਹਾ ਹੈ ਤੇ ਉਹਦੀ ਹਿੰਮਤ ਦੇਖੋ ਕਿ ਐਡੇ ਮੇਜਰ ਐਕਸੀਡੈਂਟ ਤੋਂ ਬਾਅਦ ਵੀ ਉਹ ਬੰਦਾ ਸਰਵਾਈਵ ਕਰ ਰਿਹਾ ਤੇ ਨੋ ਡਾਊਟ ਆਪ ਵੀ ਲੜ ਰਿਹਾ ਔਰ ਨਾਲ ਮਹਾਰਾਜ ਦੀ ਖੇਡ ਹੈ, ਕਿਰਪਾ, ਉਹਦਾ ਇਮਤਿਹਾਨ ਹੈ। ਔਰ ਉਹਦੇ 'ਚ ਸਾਡੀ ਸੰਗਤ ਕਹਿ ਲਓ ਸਾਰੇ ਹਨਾ, ਜਿਹੜੇ ਆਰਟਿਸਟਾਂ ਨੂੰ ਚਾਹਣ ਵਾਲੇ, ਸੁਣਨ ਵਾਲੇ ਹੁੰਦੇ, ਉਹਨਾਂ ਦੀ ਅਰਦਾਸਾਂ, ਕੰਟੀਨਿਊ ਅਰਦਾਸਾਂ। ਬਹੁਤ ਸਾਰੇ ਗੁਰੂ ਘਰਾਂ ਤੋਂ ਕਾਲਾਂ ਆ ਰਹੀਆਂ ਜਿਵੇਂ ਕਿ ਇੱਥੇ ਅਰਦਾਸ ਹੋਈ ਹੈ, ਇੱਥੇ ਅਰਦਾਸ ਹੋਈ ਹੈ, ਕਿਸੇ ਨੇ ਅਖੰਡ ਪਾਠ ਸੁੱਖਿਆ, ਕਿਸੇ ਨੇ ਸਾਹਿਬ ਪਾਠ ਸੁੱਖਿਆ। ਸੋ ਇੱਕ ਲੋਕ ਗਾਇਕ ਹੋਣ ਦੀ ਗਵਾਹੀ ਭਰਦਾ ਉਹਦਾ ਗਾਣਾ ਤੇ ਉਹਦੀ ਆ ਜਿਹੜੀ ਸਿਚੁਏਸ਼ਨ ਬਣੀ ਹੋਈ ਹੈ ਨਾ। ਸੋ ਸੋ ਬਸ ਤੁਸੀਂ ਵੀ ਸਾਰੇ ਬਸ ਹਨਾ ਬਸ ਆਪਦਾ ਨਿਊਜ਼ ਵੀ ਦਿਓ ਤੇ ਨਾਲ ਨਾਲ, ਕਿਉਂਕਿ ਤੁਸੀਂ ਵੀ ਸਾਰੇ ਚਾਹਣ ਵਾਲੇ ਹੀ ਹੋ ਹਨਾ। ਸਾਡਾ ਇੱਕ ਬਹੁਤ ਗੂੜਾ ਰਿਸ਼ਤਾ ਹੈ ਸਾਡਾ ਸਾਰਿਆਂ ਦਾ, ਆਰਟਿਸਟਾਂ ਦਾ, ਮੀਡੀਆ ਦਾ। ਬਸ ਅਰਦਾਸ ਹੀ ਕਰੋ ਹਨਾ।
ਕਨਵਰ ਗਰੇਵਾਲ ਸਾਹਿਬ, ਤੁਸੀਂ ਕੱਲ ਰਾਤ ਤੋਂ, ਕੱਲ ਦਿਨ ਤੋਂ ਹੀ ਇੱਥੇ ਹੋ, ਤਾਂ ਸਥਿਤੀ ਕੀ ਕਹਿੰਦੀ ਆ ਹੁਣ?
ਹੂੰ
ਕੱਲ ਤੋਂ ਬਾਅਦ ਹੁਣ ਕਿੰਨਾ ਕੁ ਫਰਕ ਪਿਆ? ਕਿਹੜੀ ਕਿਹੜੀ ਚੀਜ਼ ਦਾ ਖਾਸ ਮੂਵਮੈਂਟ ਦਾ ਤੁਸੀਂ ਦੇਖਿਆ ਉਸ
ਨਹੀਂ, ਹੁਣ ਹੁਣ ਕਾਫੀ ਚੀਜ਼ਾਂ ਠੀਕ ਆਉਂਦੀਆਂ ਬਾਈ। ਜਿਵੇਂ ਹਾਰਟ ਹੈ ਹੁਣ ਸਰਵਾਈਵ ਕਰ ਰਿਹਾ ਹਨਾ, ਹਾਰਟ ਦੀ ਪੋਜੀਸ਼ਨ ਹੁਣ ਗੁੱਡ ਪੋਜੀਸ਼ਨ ਹਾਰਟ ਦੀ ਉਹਦੀ, ਤੇ ਬੀਪੀ ਸੈੱਟ ਹੋਇਆ ਹੁਣ।
ਹੂੰ
ਜਿਵੇਂ ਕੱਲ ਬੀਪੀ ਗੜਬੜ ਸੀ, ਬੀਪੀ ਹਾਈ ਨਹੀਂ ਸੀ ਕੱਲ ਤਾਂ ਬੇਸਿਕਲੀ, ਪਰ ਅੱਜ ਅੱਜ ਉਹਦਾ ਬੀਪੀ ਸਟੇਬਲ ਹੈ ਹੈ ਤੇ ਬਾਕੀ ਹੁਣ ਜੋ ਅੱਜ ਸਵੇਰ ਤੋਂ ਦੇਖ ਰਹੇ ਹਾਂ ਅਸੀਂ ਮਾਰਨਿੰਗ ਤੋਂ, ਮੈਨੂੰ ਲੱਗਦਾ ਛੇ ਘੰਟੇ ਹੋ ਗਏ ਹੁਣ ਉਹ ਬਹੁਤ ਮਾਈਨਰ ਮੈਡੀਸਨ ਤੇ ਸਰਵਾਈਵ ਕਰ ਰਿਹਾ, ਕਿਉਂਕਿ ਕੱਲ ਰਾਤ ਦੇ ਜਿਹੜੇ ਕਾਫੀ ਸਟੀਰੋਇਡ ਸੀ, ਬਹੁਤ ਹਾਰਡ ਮੈਡੀਸਨ ਸੀਗੀਆਂ ਜੋ ਡਾਕਟਰ ਦੱਸਦੇ ਸੀ, ਕਿਉਂਕਿ ਉਦੋਂ ਕਰਨਾ ਪੈਣਾ ਸੀ ਉਹਨਾਂ ਨੂੰ, ਕੋਈ ਆਪਸ਼ਨ ਹੀ ਹੈ ਨਹੀਂ ਸੀ ਹੋਰ।
ਹੂੰ।
ਪਰ ਮਹਾਰਾਜ ਦੀ ਕਿਰਪਾ ਹੀ ਹੈ, ਅੱਗੇ ਪਤਾ ਨਹੀਂ ਹਜੇ ਕੀ ਹੋਣਾ, ਰੱਬ ਜਾਣਦਾ। ਪਰ ਜੋ ਪਿਛਲੇ ਪੰਜਾਂ ਛੇ ਘੰਟਿਆਂ ਦੀ ਰਿਪੋਰਟ ਹੈ, ਸਾਨੂੰ ਵੀ ਥੋੜਾ ਚੈਨ ਆਇਆ ਤੇ ਸਾਨੂੰ ਵੀ ਹੁਣ ਉਹ ਦੀਂਦਾ ਹੈ ਤੇ ਕਾਫੀ ਸਹੀ ਹੋ ਰਿਹਾ ਹੁਣ ਉਹਦੇ ਨਾਲ। ਹਾਂਜੀ, ਬਸ ਠੀਕ ਹੈ ਦੋਸਤੋ।
ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ G K M media T V.
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ ਛੇ ਸਿਫ਼ਰ ਚਾਰ ਸੱਤ ਦੋ ਤਿੰਨ ਅੱਠ ਸਿਫ਼ਰ ਦੋ ਸੱਤ।